ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਘਰ ਬਣਾਉਣ ਦਾ ਹੋ ਗਿਆ ਉੱਨੀਵਾਂ ਵਲੌਗ, ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕੱਲ੍ਹ ਆਪਣਾ ਸਾਰਾ ਦਿਨ ਟੱਪ ਗਿਆ ਛੱਤ ਤੇ ਮਿੱਟੀ ਪਾਉਣ 'ਚ, ਤੇ ਕੰਧ ਕੱਲ੍ਹ ਥੋੜ੍ਹੀ ਜਿਹੀ ਨਿਕਲੀ ਹੈਗੀ, ਤੇ ਅੱਜ ਦਿਖਾਉਣੇ ਆਗੇ ਕੰਮ ਕਾਰ। ਅੱਜ ਉਹ ਕੰਧ ਨੂੰ ਹੀ ਸਿਰੇ ਲਾਵਾਂਗੇ ਤੇ ਦਿਖਾਉਣਾਗਾ ਮੈਂ ਉੱਥੇ ਜਾ ਕੇ ਵੀ ਅੱਜ ਕੀ ਕੀ ਕੰਮ ਕਰਨੇ ਆ। ਚਲੋ ਫਿਰ ਘਰ ਬਣਾਉਣ ਵਾਲੀ ਥਾਂ 'ਤੇ ਹੀ ਮਿਲਦੇ ਆਂਗੇ। ਲਓ ਜੀ, ਪਹੁੰਚ ਗਏ ਆਪਾਂ। ਇੰਨੀ ਕੰਧ ਕੱਢਤੀ ਸੀ ਕੱਲ੍ਹ ਛੱਤ 'ਤੇ ਮਿੱਟੀ ਪਾਉਣ ਤੋਂ ਮਗਰੋਂ ਇੰਨੀ ਕੰਧ ਕਰੀ ਆ। ਤੇ ਇੱਟਾਂ ਕੱਲ੍ਹ ਆ ਗਈਆਂ ਸੀਗੀਆਂ, ਉਹ ਵੀ ਮੈਂ ਦਿਖਾਈਆਂ ਸੀ। ਦੋ ਚੱਠੇ, ਇੱਕ ਆਹ ਚੱਠਾ, ਇੱਕ ਪਰਲਾ ਚੱਠਾ, ਪੱਚੀ ਸੌ ਇੱਟ ਆ ਇਹ। ਤੇ ਹੁਣ ਅਸੀਂ ਤਰਾਈ ਕਰਦੇ ਆਂਗੇ। ਆਪ ਆ ਪੈਪ ਟੁੱਟ ਗਈ ਗਾਂਹ ਤੋਂ, ਠੰਡ ਨਾਲ ਨਿੱਤ ਟੁੱਟ ਜਾਂਦੀ ਹੈ ਇਹ। ਅੱਗੇ ਵੀ ਕਿੰਨਾ ਟੁੱਟ ਟੁੱਟ ਗਿਆ।
ਹਨਾ, ਆਕੜੀ ਪਈ ਹੁੰਦੀ ਇਹਨੂੰ ਨਾ, ਪੈਰ ਅੱਧੀ ਤੇ ਫਸ ਗਏ।
ਛੱਡ ਦੇ ਆ ਲੈ ਰੱਖ ਇਹ ਪਲਾਸਟਿਕ ਥਾਂ ਚੱਕ।
ਛੱਡਤੀ। ਪਰਲੇ ਕਰਤੇ ਸੀਗੇ ਕੱਲ੍ਹ ਕਿ ਨਹੀਂ? ਇੱਕ ਵਾਰੀ ਕਰਤੇ ਸੀ। ਸਭ ਤੋਂ ਪਹਿਲਾਂ ਤਰਾਈ ਦਾ ਕੰਮ ਸ਼ੁਰੂ ਹੁੰਦਾ, ਉਦੋਂ ਬਾਅਦ ਚਣਾਈ ਦਾ ਕੰਮ ਸ਼ੁਰੂ ਹੁੰਦਾ। ਲਓ ਬਈ, ਮਿਸਤਰੀ ਆ ਗਏ ਤੇ ਤਿੰਨ ਗੱਟੇ ਲਿਆਂਦੇ ਸੀਮੈਂਟ ਦੇ ਘਰੋਂ, ਇੱਕ ਖੋਲ੍ਹ ਲਿਆ ਵੇ, ਦੋ ਰੇਹੜੀ 'ਚ ਪਏ ਆ। ਤੇ ਛਾਣ ਛੂਣ ਕੇ ਮਸਾਲਾ ਬਣਾ ਲਿਆ ਗਾ ਤੇ ਪਾਣੀ ਪਾਉਣ ਵਾਲਾ ਰਹਿੰਦਾ, ਤੇ ਬਾਅਦ 'ਚ ਕਰਦੇ ਆ ਕੰਧ ਦਾ ਕੰਮ ਸ਼ੁਰੂ। ਇੱਧਰ ਮਿੱਟੀ 'ਚ ਵੀ ਪਾਣੀ ਪਾਉਣ ਵਾਲਾ ਗਾ, ਕੱਲ੍ਹ ਮਿੱਟੀ 'ਚ ਪਾਣੀ ਪਾਇਆ ਸੀ ਤੇ ਇਹ ਹੁਣ ਸੁੱਕ ਗਿਆ, ਤੇ ਇੰਨੀ ਕੁ ਮਿੱਟੀ ਆਪਾਂ ਰੱਖ ਲਈ। ਇਹ ਅੱਜ ਮਿੱਟੀ ਨੂੰ ਜਿਹੜੀ ਕੱਲ੍ਹ ਆਪਾਂ ਛੱਤ 'ਤੇ ਲਾਈ ਸੀ, ਉਹਨੂੰ ਧੁੱਪ ਲੱਗ ਜੂਗੀ ਤੇ ਉਦੋਂ ਬਾਅਦ ਫੇਰ ਪਤਲੀ ਪਤਲੀ ਉੱਤੇ ਹੱਥ ਨਾਲ ਹੋਰ ਲਾਵਾਂਗੇ ਮਿੱਟੀ।
ਲਓ ਜੀ, ਮਿੱਟੀ ਲਾ ਰਹੇ ਆ ਨਾਲ ਕੰਧ ਦੇ। ਜਿਹੜਾ ਥਾਂ ਸੀਗਾ ਨਿਉਂ ਪੱਟਣ ਤੋਂ ਬਾਅਦ, ਨਿਉਂ ਭਰਨ ਤੋਂ ਬਾਅਦ ਰਹਿ ਜਾਂਦਾ ਹੁੰਦਾ। ਤੇ ਹੁਣ ਬਾਬਾ ਲਾਈ ਜਾਂਦਾ ਮਿੱਟੀ ਤੇ ਬਾਅਦ ਚ ਮੈਂ ਫੜਦਾ ਕਹੀ। ਤੇ ਕੰਧ ਦਾ ਕੰਮ ਸਟਾਰਟ ਕਰਤਾ ਇੱਧਰੋਂ ਕੱਢਣ ਦਾ। ਇੱਧਰ ਸੀਮੈਂਟ ਦੁਬਾਰੇ ਬਣ ਰਿਹਾ, ਪਹਿਲਾਂ ਵਾਲਾ ਮੁੱਕ ਗਿਆ, ਪਹਿਲਾਂ ਵਾਲਾ ਘੱਟ ਬਣਾਇਆ ਸੀ। ਲਓ ਬਈ, ਗਿਆਰਾਂ ਵਾਲੀ ਚਾਹ ਦਾ ਟਾਈਮ ਹੋ ਗਿਆ ਤੇ ਜੱਸੂ ਪਾਉਣ ਲੱਗਿਆ ਚਾਹ। ਪਾ ਦੇ ਕਰਾਂ, ਦੋ ਜਣਿਆਂ ਦੀ ਰੱਖ ਲਈ, ਠੀਕ ਆ, ਦੋ ਬੰਦੇ ਹੋਰ ਆਉਂਦੇ ਆ। ਬਸ ਹੋਰ ਪਾ ਦੇ, ਹੋਰ ਪਾ ਦੇ ਥੋੜੀ। ਬਸ ਬਸ ਬਸ, ਇੰਨੀ ਨਹੀਂ, ਬਹੁਤ ਬਹੁਤ ਆ। ਹੋਰ
ਝਾਕੀ ਜਾਣਾ ਹੋਰ ਝਾਕੀ ਨਾ ਬਹੁਤ।
ਬਸ ਬਸ ਬਸ। ਆ ਜਾਓ ਬਈ, ਸਿੱਪੀ ਪੀ ਲਓ ਚਾਹ। ਬਾਬੇ ਨੂੰ ਬਾਬੇ ਨੂੰ ਵੀ ਕਹਿ ਚਾਹ ਹੈ।
ਨਹੀਂ ਪੀਂਦਾ ਬਾਬਾ, ਕਹਿਣਾ
ਨਹੀਂ ਪੀਂਦਾ
ਲੈ ਕੇ ਨਹੀਂ ਆਂਦੀ ਆਪਾਂ।
ਬਾਬਾ, ਤੇਰੀ ਨਹੀਂ ਲਿਆਂਦੀ ਚਾਹ, ਕੋਈ ਨਹੀਂ।
ਕਿੱਥੋਂ ਪੀ ਲੂੰਗਾ ਦੋ।
ਹਾਂਜੀ, ਹੁਣ ਆਪਾਂ ਆਏ ਆਂਗੇ ਚਾਹ ਲੈਣ ਤੇ ਦੋ ਵੱਜ ਗਏ ਆ, ਦੋ ਵਜੇ ਚਾਹ ਦਾ ਟਾਈਮ ਹੋ ਜਾਂਦਾ। ਤੇ ਆਹ ਆਪਾਂ ਕਹੀ ਲਿਆਂਦੀ ਨਵੀਂ, ਸਾਢੇ ਸੱਤ ਸੌ ਦੀ ਆਕਲਗੇ ਦੀ ਕਹੀ ਹੈ ਇਹ, ਪੂਰੀ ਮਸ਼ਹੂਰ ਹੈ ਆਕਲਗੇ ਦੀ ਕਲ ਕਹੀ। ਪੌਣੀ ਕਹੀ ਹੈ ਇਹ, ਫੁੱਲ ਕਹਾ ਨਹੀਂ, ਇੱਕ ਫੁੱਲ ਕਹਾ ਹੁੰਦਾ, ਇੱਕ ਛੁਰੀ ਵਾਲੀ ਕਹੀ ਹੁੰਦੀ ਹੈ। ਇਹ ਜਿਹੜੀ ਦੂ ਇਹ ਛੁਰੀ ਵਾਲੀ ਨਹੀਂ, ਜਿਹੜੀ ਪੌਣੀ ਕਹੀ ਕਹਿ ਦਿੰਦੇ ਆ ਇਹਨੂੰ, ਉਹ ਕਹੀ ਆ ਇਹ, ਸਾਢੇ ਸੱਤ ਸੌ ਦੀ ਦਿੱਤੀ ਹੈ, ਪੂਰੀ ਸ਼ੁੱਧ ਆ। ਤੇ ਚੱਲਦੇ ਆਂਗੇ ਹੁਣ ਆਪਾਂ ਚਾਹ ਲੈ ਕੇ। ਲਓ ਜੀ, ਕੰਧ ਆਪਾਂ ਲੈਂਟਰ ਦੇ ਕਰਕੇ ਛੱਡ ਰਹੇ ਹਾਂ। ਇਹ 'ਤੇ ਵੀ ਲੈਂਟਰ ਲਾਉਣਾ ਗਾ ਵੈਸੇ, ਇਹ 'ਤੇ ਵੈਸੇ ਕੋਈ ਭਾਰ ਤਾਂ ਇੰਨਾ ਉਨਾ ਨਹੀਂ, ਪਰ ਲੈਂਟਰ ਲਾ ਦਿਆਂਗੇ, ਉਹਦਾ ਫਾਇਦਾ ਹੀ ਹੁੰਦਾ। ਨਿਉਂ ਵੀ ਪੱਟਤੀ, ਇਹ ਵੀ ਲਾਤੀ ਸੱਤੇ ਨੇ ਸਿਰੇ। ਤੇ ਇੱਥੇ ਬਣਾਵਾਂਗੇ ਆਪਾਂ ਗੇਟ ਚੁੰਡ 'ਚ। ਆਹ ਰਾਹ ਬਣਾ ਰਹੇ ਆਂਗੇ ਚੜ੍ਹਨ ਚੜ੍ਹਾਈ ਵਾਸਤੇ। ਪਹਿਲਾਂ ਤਾਂ ਇੱਧਰ ਦੀ ਟੱਪ ਜਾਂਦੇ ਸੀ, ਇੱਧਰ ਸਾਫ਼ ਸੀ,
ਫੁੱਟ ਅੱਗੇ ਪਿੱਛੇ ਹੋ ਜੂ, ਕੋਈ ਚੱਕਰ ਨਹੀਂ। ਮੈਂ ਉਧਰ ਹਟ ਗਈ ਮੈਂ ਨਹੀਂ ਉਹ ਤੂੰ ਗੱਲ ਸੁਣ, ਦਸ ਫੁੱਟ ਦਾ ਬਾਹਰ ਕਹਿੰਦਾ ਸੀ।
ਇੰਨੀ ਦੂਰ ਤਾਂ ਲੋੜ ਹੀ ਨਹੀਂ ਸੀ।
ਆ ਸਿਮਰ ਆਇਆ, ਮੇਰੀ ਭੂਆ ਦਾ ਮੁੰਡਾ, ਪਿੰਡ ਪੱਖੀ ਕਲਾਂ। ਇੱਕ ਚੱਠਾ ਭਲਾ ਦਾ ਇੱਟਾਂ ਦਾ, ਤੇ ਹੋਰ ਵੀ ਲਾਉਣੇ, ਹੋਰ ਵੀ ਮੰਗਾਉਣੇ ਹੈਗੇ ਆ। ਤਾਂ ਕੱਲ੍ਹ ਨੂੰ ਲੱਗ ਜੂਗੀ, ਇੱਕ ਦਿਨ ਪਹਿਲਾਂ ਮੰਗਾਉਣੀ ਪੈਂਦੀ ਆ ਕਿਉਂਕਿ ਤਰਾਈ ਵੀ ਕਰਨੀ ਹੁੰਦੀ ਆ। ਲਓ ਜੀ, ਬਾਬੇ ਨੂੰ ਲਿਆਤੀਆਂ ਰਜਾਈਆਂ। ਬਾਬਾ ਠੰਡ ਬਹੁਤ ਮੰਨਦਾ ਰਾਤ ਨੂੰ, ਫਿਰ ਕੋਟੀਆਂ ਕੋਟੀਆਂ ਪਾਉਣੀਆਂ ਪੈਂਦੀਆਂ। You want to say anything? ਲਓ ਜੀ, ਹੁਣ ਗਾਹਾਂ ਸ਼ੁਰੂ ਕਰਤਾ ਆਪਾਂ ਕੰਮ। ਇੱਥੇ ਬਣਾਵਾਂਗੇ ਕੌਲਾ। ਇੱਧਰ ਇੱਟਾਂ ਰੱਖੀ ਬੈਠੇ ਤੇ ਚੱਕ ਚੱਕ ਫੜਾਈ ਜਾਂਦਾ ਜੱਸੂ ਤੇ ਸੀਪਾ ਚਣੀ ਜਾਂਦਾ। ਹੁਣ ਕੇਰਾਂ ਪਾਣੀ ਮਾਰ ਲੈਣ ਦੇ ਇੱਥੇ।
ਅੱਛਾ, ਪੈਪ ਸਿੱਧੀ ਕਰਕੇ ਛੱਡੀ ਮੋਟਰ ਬਈ ਯਾਰ।
ਅੱਛਾ ਨਾ ਕਰ।
ਕਰੋ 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 ਕੰਮ।
ਛੱਡ ਦੇ।
ਕੱਲ ਦਾ ਸਟਾਰ ਸੁਪਰ ਸਟਾਰ।
ਬਣੀ ਜਾਂਦੀ ਆ।
ਜੇ ਕਿਸੇ ਨੇ ਮੱਛੀ ਮੋਟਰ ਲਵਾਉਣੀ ਆ, ਆਈ ਪਾਣੀ ਕੱਢਦੀ ਉਹ ਵੀ ਤੁਹਾਡੇ ਮੱਛੀ ਮੋਟਰ ਆਈ ਪਾਣੀ ਕੱਢਦੀ।
ਹਾਂ, ਮੱਛੀ ਮੋਟਰ ਐਂ ਪਾਣੀ ਕੱਢਦੀ ਆ, ਐਂ ਕੱਢਦੀ ਹੁੰਦੀ ਆ।
ਉਹ ਕਈਆਂ ਮੋਟਰਾਂ ਦੂਜੀ ਪਾਣੀ ਕੱਢ
ਉਧਰ ਸਿਮਰ ਤੇ ਕਰਨ ਵੀ ਆ ਗਏ।
ਭੱਜ ਗਿਆ ਡਾਲਰਾਂ ਵਾਂਗੂ ਨੀ।
ਇੱਧਰ ਵੀ ਮਾਰਦੇ, ਮੈਂ ਤਾਂ ਕਹਿੰਦਾ ਚੱਠੇ ਤੇ ਥੋੜਾ ਜਿਹਾ ਬਸ, ਜਾਂ ਸਾਨੂੰ ਫੜਾ ਦੀ। ਅੱਜ ਇੰਨੀ ਕੰਧ ਲਾ ਕੇ ਜੀ ਤੇ ਇਹ ਲੈਂਟਰ ਤੇ ਕਰਤੀ। ਲੈਂਟਰ ਲਾਉਣਾ ਜਿਹੜਾ ਵਿੱਚ ਸਰਗਾ ਪਾ ਕੇ ਲਾਉਂਦੇ ਹੁੰਦੇ ਆ, ਤੇ ਉਧਰ ਹਜੇ ਨਿਉ ਭਰੀ ਜਾਂਦੇ ਆ, ਉਹ ਹਜੇ ਉਹ ਕੱਲ੍ਹ ਨੂੰ ਭਰੀ ਜਾਊਗੀ। ਹੁਣ ਟਾਈਮ ਹੋਣ ਵਾਲਾ ਗਾ ਮਿਸਤਰੀ ਦਾ।
ਤੇ ਇੱਧਰੋਂ ਹੋ ਗਿਆ ਤਿਆਰ, ਬਸ ਆਹ ਜਿਹੜੇ ਗਾਡਰ ਸੀਗੇ ਇਹ ਕੱਢਣ ਵਾਲੇ ਰਹਿੰਦੇ ਆ ਹਜੇ, ਤੇ ਤਾਂ ਹਜੇ ਇੱਕ ਵਾਰੀ ਮਿੱਟੀ ਹੋਰ ਲਾਉਣੀ ਹੈ ਤੇ ਕਾਗਜ਼ ਵੀ ਹਜੇ ਕੱਟਣ ਵਾਲਾ ਰਹਿੰਦਾ ਗੀ, ਉਹ ਵੀ ਕੱਟਾਂਗੇ। ਹਜੇ ਇੱਕ ਦੋ ਦਿਨ ਰੋਕ ਕੇ ਮਿੱਟੀ ਲਾਵਾਂਗੇ ਤਾਂ ਇੰਨਾ ਕੁ ਮਸਾਲਾ ਰਹਿੰਦਾ ਬਸ ਹਜੇ। ਇੱਟਾਂ ਵਾਲਿਆਂ ਨੂੰ ਆਪਾਂ ਫੋਨ ਕਰਤਾ, ਕਿਉਂਕਿ ਕੱਲ੍ਹ ਨੂੰ ਅੱਧ ਦਿਹਾੜੀ ਤੱਕ ਇੱਟ ਚੱਲੂਗੀ ਆਹ, ਉਦੋਂ ਬਾਅਦ ਇੱਟ ਹੋਰ ਚਾਹੀਦੀ ਹੈ ਤੇ ਪਹਿਲਾਂ ਮੰਗਵਾਉਣੀ ਪੈਂਦੀ ਹੈ ਤਰ ਕਰਨ ਵਾਸਤੇ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਧੰਨਵਾਦ, ਬਾਏ ਬਾਏ।